ਅੱਜ ਸਤਿਗੁਰਾਂ ਨੇ ਪਹਿਲਾ ਬਚਨ ਕੀਤਾ ਹੈ, ਜੈਤਸਰੀ ਇਹ ਰਾਗ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਆਪ ਸਭ ਨੂੰ ਪਤਾ ਹੈ ਗੁਰੂ ਗ੍ਰੰਥ ਸਾਹਿਬ ਦੇ 31 ਰਾਗ ਨੇ, ਇਸ ਤੋਂ ਇਲਾਵਾ ਉਪ ਰਾਗ ਵੀ ਨੇ। 31 ਤਾਂ ਮੇਨ ਤਤਕਰੇ ਦੇ ਨੇ ਨਾ ਜੀ, ਕੁਝ ਰਾਗਾਂ ਦੇ ਵਿੱਚ ਉਪ ਰਾਗ ਨੇ, ਜਿਵੇਂ ਗੌੜੀ 12 ਪ੍ਰਕਾਰ ਦੀ ਹੈ। ਮੇਨ ਰਾਗ ਇੱਕੋ ਗੌੜੀ ਹੈ, ਪਰ ਗੌੜੀ ਵਿੱਚ 12 ਰਾਗ ਹੋਰ ਨੇ। ਗੌੜੀ ਪੂਰਬੀ, ਗੌੜੀ ਬੈਰਾਗਣ, ਗੌੜੀ ਵੀ ਸੋਰਠ ਵੀ। ਇਸੇ ਤਰ੍ਹਾਂ ਅਸੀਂ ਪਾਠ ਕਰਨੇ ਆ ਬਸੰਤ, ਬਸੰਤ ਰਾਗ ਹੈ ਪਰ ਉਪ ਰਾਗ ਨਾਲ ਖਿੰਡੋਲ, ਪ੍ਰਭਾਤੀ ਰਾਗ ਹੈ ਨਾਲ ਵਿਭਾਸ ਹੈ, ਫਿਰ ਬੇਨਤੀ ਹੈ ਆਸਾ ਰਾਗ ਹੈ ਨਾਲ ਆਸਾਵਰੀ ਹੈ। ਇਹ ਜੈਤਸਰੀ ਰਾਗ ਹੈ। ਉਂਝ ਰਹਿਤ ਮਰਿਆਦਾ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਕੀਰਤਨ ਰਾਗ ਬੱਧ ਹੀ ਹੋਵੇ, ਕੀਰਤਨ ਜਿਹੜਾ ਉਹ ਰਾਗਾਂ ਦੇ ਵਿੱਚ ਹੀ ਹੋਵੇ। ਫਿਰ ਮੈਂ ਬੇਨਤੀ ਕਰਾਂ, ਕਿਉਂਕਿ ਅੱਜ ਅੰਦਰ ਦਾ ਹੈ ਕਾਹਲੀਪਨ, ਜਿਹੜੀ ਪੁਰਾਣੀ ਗਾਇਕੀ ਸੀ ਨਾ, ਅੱਜ ਤੋਂ 70 ਸਾਲ, 60 ਸਾਲ, 50 ਸਾਲ ਹੀ ਪਿੱਛੇ ਚਲੇ ਜਾਓ, 50-60 ਸਾਲ ਪੰਜਾਬ ਦਾ ਫੋਕ ਵੀ ਟਿਕਿਆ ਹੋਇਆ ਸੀ। ਗਾਉਣ ਵਾਲਾ ਭਾਵੇਂ ਲੋਕ ਗੀਤ ਗਾਉਂਦਾ ਸੀ, ਮੈਂ ਨਹੀਂ ਕਹਿ ਰਿਹਾ ਕਿ ਉਧਰ ਤੁਰੀਏ, ਪਰ ਉਹਦੇ ਗਾਉਣ ਵਿੱਚ ਠਹਿਰਾਅ ਸੀ, ਉਹਦੇ ਸਾਜ਼ ਵਿੱਚ ਠਹਿਰਾਅ ਸੀ। ਪਰ ਯਾਦ ਰੱਖਿਓ ਅੱਜ ਉਹ ਗਾਇਕੀ ਵਿੱਚ ਕੋਈ ਠਹਿਰਾਅ ਨਹੀਂ। ਸੱਚ ਇਹ ਉਹ ਉਹਦੇ ਅੰਦਰ ਦੀ ਵਾਸ਼ਨਾ ਨੇ ਸਭ ਕੁਝ ਖਿੰਡਾ ਕੇ ਰੱਖ ਦਿੱਤਾ। ਉਹਦੀ ਗਾਇਕੀ 'ਚ ਨਹੀਂ ਜ਼ਿਆਦਾ ਨਹੀਂ ਮਿਲੇਗਾ। ਅੱਜ ਤੋਂ ਆਪ ਜੀ ਸੋਹਣ ਸਿੰਘ ਸੀਤਲ ਜੀ ਤੱਕ, ਦਿਲਬਰ ਜੀ, ਮੂਲਾ ਸਿੰਘ ਜੀ ਪਾਖਰਪੁਰੀ, ਮੈਂ ਜ਼ਿਕਰ ਕਰ ਦੇਣਾ, ਬ੍ਰਹਮਤ ਢਾਡੀ ਸਿੰਘ ਪੁਰਾਣੇ ਸਾਰਿਆਂ ਨਾਲ ਕੀ ਉਹਨਾਂ ਦੀ ਗਾਇਕੀ ਤੇ ਅੱਜ ਦੀ ਢਾਡੀ ਗਾਇਕੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿਹੜੀ ਹੁਣ ਅਸੀਂ ਕਥਾ ਕਾਹਲੀ ਚ ਵੀ ਕਰਨੇ, ਮੈਂ ਆਪਣੀ ਵੀ ਗੱਲ ਕਰਾਂਗਾ, ਸਟਾਈਲ ਬਦਲ ਗਏ, ਪਰ ਅੱਜ ਤੋਂ ਪਹਿਲਾਂ ਦੀ ਸੰਪਰਦਾਇ ਕਥਾ, ਕਿਉਂਕਿ ਉਹ ਗੱਲਾਂ ਜਦੋਂ ਕਰਦੇ ਸਨ ਤੇ ਬੇਅੰਤ ਉਦਾਹਰਨਾਂ ਉਹ ਅਨਮਤ ਦੀਆਂ ਲੈਂਦੇ ਸਨ। ਤੇ ਮੈਂ ਆਪ ਨੂੰ ਬੇਨਤੀ ਕਰਾਂ, ਜਿਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਦਾ ਆਪ ਪਾਠ ਨਹੀਂ ਕੀਤਾ, ਉਹ ਸੁਣ ਕੇ ਨਾ ਕੁਝ ਫੈਸਲੇ ਕਰੇ, ਕਿਉਂਕਿ ਪਾਠ ਕਰਨ ਤੋਂ ਬਿਨਾਂ ਸਿਧਾਂਤ ਦਾ ਸਮਝ ਹੀ ਨਹੀਂ ਪੈਂਦੀ। ਤੁਸੀਂ ਮੈਨੂੰ ਸੁਣ ਲਿਆ, ਮੈਨੂੰ ਕਹਿਤਾ ਵੀ ਭਾਈ ਸਾਹਿਬ ਆਹ ਗੱਲ ਕਹਿ ਗਏ, ਮੈਂ ਕਹਿੰਦਾ ਭਾਈ ਸਾਹਿਬ ਕੋਈ ਰੱਬ ਨਹੀਂ, ਰੱਬ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੀ ਹੈ। ਹਰ ਬੰਦਾ ਭੁੱਲਣਹਾਰ ਹੈ। ਸਾਡੀ ਮੁਸ਼ਕਲ ਇਹ ਵੇ, ਅਸੀਂ ਜਿਸ ਟੀਕਾਕਾਰ ਨੂੰ ਸੁਣਿਆ ਕਹਿਤਾ ਬਸ ਆਖਰੀ ਏ, ਜਿਸ ਵਿਦਵਾਨ ਨੂੰ ਸੁਣਿਆ ਇਹ। ਹਾਂ, ਪੋਜ਼ਿਟਿਵ ਸੋਚ ਲੈ ਕੇ ਚੱਲੋ। ਸੱਚ ਇਹ ਵੇ ਕਿ ਕਈ ਵਾਰੀ ਪੜ੍ਹੇ ਲਿਖੇ ਉਹ ਅਰਥ ਨਹੀਂ ਕਰਦੇ ਜਿਹੜੇ ਅਨਪੜ੍ਹ ਸੇਵਾ ਕਰਨ ਵਾਲੇ ਅਰਥ ਕਰ ਜਾਂਦੇ ਆ।
ਇਹ ਸੁਰਤੀ ਦੀ ਖੇਡ ਹੈ, ਇਹ ਉਹਦੀ ਬਖਸ਼ਿਸ਼ ਹੈ। ਦੇਖੋ, ਰਾਗ ਹੈ, ਮੈਂ ਫਿਰ ਬੇਨਤੀ ਕਰਾਂਗਾ, ਰਾਗ ਕੀਰਤਨ ਇਹ ਰੱਬ ਦੀ ਦਾਤ ਹੈ। ਬਾਬਾ ਜੀ ਨੇ ਸਿਰਫ ਗਾਇਆ ਹੈ। ਆਪ ਸਭ ਨੂੰ ਪਤਾ ਹੈ, ਗੁਰੂ ਨਾਨਕ ਸਾਹਿਬ ਨੇ ਸਿਰਫ ਗਾਇਆ, ਕੀਰਤਨ ਕੀਤਾ, ਤੇ ਕੀਰਤਨ ਵਾਲਾ ਜਿਹੜਾ ਸੱਜਣ ਨਾਲ ਲਿਆ, ਉਹਨੇ ਨਾ ਦੁੱਖ ਵੇਖਿਆ ਨਾ ਸੁੱਖ ਵੇਖਿਆ। ਉਹਨੇ 54 ਸਾਲ ਮੇਰੇ ਗੁਰੂ ਨਾਨਕ ਨਾਲ ਕੀਰਤਨ ਕੀਤਾ। ਭਾਈ ਸਾਹਿਬ ਭਾਈ ਮਰਦਾਨਾ ਜੀ 1480 ਨੂੰ ਸ਼ੁਰੂ ਹੁੰਦੇ ਆ ਤੇ 1534 ਨੂੰ ਭਾਈ ਮਰਦਾਨਾ ਸਾਹਿਬ ਜੀ ਚਲਾਣਾ ਕਰਦੇ ਆ। 54 ਸਾਲ ਹੋ ਗਏ ਨਾ। 1534 ਨੂੰ ਗੁਰੂ ਰਾਮਦਾਸ ਦਾ ਆਗਮਨ ਹੁੰਦਾ ਹੈ। ਭਾਵੇਂ ਹਜ਼ੂਰ ਦੇ ਮਾਤਾ ਜੀ ਨੇ, ਪਿਤਾ ਜੀ ਨੇ, ਮਾਤਾ ਸੁਲੱਖਣੀ ਜੀ ਨੇ, ਹਜ਼ੂਰ ਦੇ ਬੱਚੇ ਨੇ, ਚਾਚਾ ਲਾਲੂ ਹੈ, ਬੇਬੇ ਨਾਨਕੀ ਹੈ, ਭਾਈਆ ਜੈ ਰਾਮ ਜੀ ਨੇ। ਗੁਰਮੁਖੋ, ਸੱਚ ਇਹ ਵੇ, ਗੁਰੂ ਨਾਨਕ ਸਾਹਿਬ ਦੀ ਸਭ ਤੋਂ ਜ਼ਿਆਦਾ ਸੰਗਤ ਜੇ ਕਿਸੇ ਨੇ ਕੀਤੀ ਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਕੀਤੀ ਹੈ। ਸਭ ਤੋਂ ਵੱਧ ਸੰਗਤ। ਉਹ ਬਾਬਾ ਜੀ ਦਾ ਰਬਾਬੀ ਵੀ ਹੈ, ਉਹ ਬਾਬਾ ਜੀ ਦਾ ਸਖਾ ਵੀ ਹੈ, ਉਹ ਬਾਬਾ ਜੀ ਦਾ ਭਾਈ ਵੀ ਹੈ, ਸੱਚ ਇਹ ਉਹ ਬਾਬਾ ਜੀ ਦਾ ਯਾਰ ਵੀ ਹੈ। ਬਾਬਾ ਜੀ ਨਾਲ ਲੜ ਵੀ ਪੈਂਦਾ ਹੈ, ਰੁੱਸ ਵੀ ਜਾਂਦਾ ਹੈ, ਲਾਡ ਵੀ ਕਰਦਾ ਹੈ, ਸਭ ਕੁਝ ਕਰਕੇ ਜਦੋਂ ਉਹ ਕਹਿੰਦਾ, ਬਾਬਾ ਅਸਾਂ ਦਾ ਤੇਰੇ ਤੋਂ ਬਿਨਾਂ ਕਿਹੜਾ ਥਾਂ ਹੈ, ਅਸੀਂ ਕਿੱਥੇ ਜਾਣਾ ਹੈ? ਉਹ ਉਸ ਦੇ ਅੰਦਰ ਦੀ ਭਾਵਨਾ ਹਜ਼ੂਰ ਨੇ ਗਾਇਆ। ਮੈਂ ਫਿਰ ਬੇਨਤੀ ਕਰਾਂਗਾ, ਚਾਹੀਦਾ ਇਹੀ ਹੈ ਕਿ ਸੰਗਤ ਵੀ ਸੁਣੇ। ਜੇ ਮੰਨ ਲਓ ਕੀਰਤਨੀਆ ਸਿੰਘ ਪੂਰੀ ਜ਼ੋਰ ਲਾ ਕੇ ਰਾਗ ਸਿੱਖਦਾ ਤੇ ਇੱਥੇ ਹੁਣ ਬਾਬਾ ਪਤਾ ਨਹੀਂ ਕੀ ਬੋਲੀ ਜਾਂਦਾ ਹੈ। ਇੱਕ ਦਿਨ ਕਿਸੇ ਕਿਹਾ ਜੀ ਅਕਾਲੀ ਫੂਲਾ ਸਿੰਘ ਚਾਹੀਦਾ। ਮੈਂ ਕੱਲ ਵੀ ਬੈਠਿਆ ਘਰ ਗੱਲ ਚੱਲੀ ਸ਼ਾਇਦ, ਅਕਾਲੀ ਫੂਲਾ ਸਿੰਘ ਚਾਹੀਦਾ। ਤੇ ਇੱਕ ਦਿਨ ਸਿੰਘ ਕਹਿੰਦਾ ਸੀ ਰਣਜੀਤ ਸਿੰਘ ਵੀ ਚਾਹੀਦਾ, ਜਿਹੜਾ ਪਿੰਡ ਪਿੱਠ ਨੰਗੀ ਕਰ ਲੈ ਤੇ ਤਾਂ ਪਹਿਲੇ ਲਾ ਕੇ ਪਰਾਂ ਮਾਰਦੇ। ਉਹ ਵੀ ਚਾਹੀਦਾ ਜਿਹਦੇ ਅੰਦਰ ਸ਼ਰਧਾ ਭਾਵਨਾ ਹੋਵੇ। ਮੈਂ ਬੇਨਤੀ ਸਿਰਫ ਵਿਸ਼ੇ ਤੋਂ ਨਿਕਲਾਂ ਨਾ। ਜੈਤਸਰੀ ਰਾਗ ਹੈ, ਮਹੱਲਾ ਨੌਵਾਂ। ਇਹ ਨੌਵੇਂ ਸਤਿਗੁਰਾਂ ਨੇ ਆਪਣੀ ਰਸਨਾ ਤੋਂ ਉਚਾਰਨ ਕੀਤਾ ਹੈ। ਇੱਕ ਹੋਰ ਗੱਲ, ਉਹ ਪਿਛਲੇ ਦਿਨੀ ਮੈਂ ਕਿਹਾ, ਕਿਸੇ ਗੁਰੂ ਸਾਹਿਬ ਨੇ ਆਪਣਾ ਨਿੱਜੀ ਨਾਮ ਆਪਣੇ ਸ਼ਬਦ 'ਚ ਨਹੀਂ ਵਰਤਿਆ। ਨਿੱਜੀ ਨਾਮ ਮਤਲਬ ਜਿਹੜੀ ਉਸ ਤਨ ਦਾ, ਪਵਿੱਤਰ ਦੇਹ ਦਾ ਨਾਮ ਸੀ, ਜਿਵੇਂ ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ। ਮੈਂ ਪਿਛਲੇ ਦਿਨ ਕਹਿ ਕੇ ਆਇਆ, ਨੌਵੇਂ ਸਤਿਗੁਰਾਂ ਦਾ ਬਚਨ ਹੈ। ਅੱਗੇ ਹੈ ਇੱਕ ਓੰਕਾਰ। ਇਹ ਇੱਕ ਸ਼ਬਦ ਅੱਖਰ, ਇਹ ਹਿੰਸਾ ਕਹਾਂ ਸੰਖਿਆ ਕਹਾਂ, ਇਹ ਸੰਖਿਆਵਾਚਕ ਨਹੀਂ ਬਣੇਗਾ, ਨਹੀਂ ਤੇ ਇੱਕ ਤੋਂ ਬਾਅਦ ਦੋ ਆਉਂਦਾ ਹੈ। ਇਹ ਸੰਗਿਆਵਾਚਕ ਹੈ, ਸਿਰਫ ਇੱਕ, ਉਹ ਇੱਕ ਜਿਸ ਇੱਕ ਵਰਗਾ ਹੋਰ ਦੂਜਾ ਕੋਈ ਹੈ ਹੀ ਨਹੀਂ। ਥੋੜੇ ਜਿਹੇ ਦੇ ਅਰਥ। ਉਂਝ ਭਾਰਤ ਵਿੱਚ ਸ਼ਬਦ ਬ੍ਰਹਮ ਬੜਾ ਸ਼ਬਦ ਪ੍ਰਚਲਿਤ ਹੈ ਕਿ ਸ਼ਬਦ ਬ੍ਰਹਮ ਹੈ। ਅਸੀਂ ਵੀ ਕਹਿੰਦੇ ਹਾਂ ਬ੍ਰਹਮ ਸ਼ਬਦ ਹੈ। Gurbani ਇਸ ਦਾ ਬਹੁਤ, ਜਿੰਨਾ ਸ਼ਬਦ ਦੀ ਗੱਲ ਗੁਰੂ ਗ੍ਰੰਥ ਸਾਹਿਬ ਨੇ ਕੀਤੀ ਹੈ, ਸ਼ਾਇਦ ਇਤਨੀ ਕਿਸੇ ਮਤ ਨੇ ਕੀਤੀ ਹੋਵੇ। ਤੇ ਸ਼ਬਦ ਬਹੁਤ ਗਹਿਰਾ ਵਿਸ਼ਾ ਹੈ। ਸ਼ਬਦ ਨੂੰ ਕੋਈ ਬਿਆਨ ਨਹੀਂ ਕਰ ਸਕਿਆ ਅਜੇ ਤੱਕ। ਮਾਣਿਆ ਹੈ, ਬਾਬਾ ਜੀ ਨੇ ਵੀ ਇੱਥੋਂ ਤੱਕ ਆ ਕੇ ਕਹਿ ਦਿੱਤਾ, ਨਾਨਕ ਕਥਨਾ ਕਰੜਾ ਸਾਰ। ਜਿਵੇਂ ਲੋਹਾ ਦੰਦਾਂ ਨਾਲ ਚਬਾਣਾ ਮੁਸ਼ਕਲ ਹੈ, ਇਹਨੂੰ ਕਿੰਨਾ ਕੋਈ ਕਥਨ ਕਰ ਸਕਦਾ ਹੈ। ਹੁਣ ਇੱਥੇ ਜਿਹੜਾ ਓੰਕਾਰ ਹੈ, ਅਰਥ ਦਾਸ ਨੇ ਬੜੀ ਵਾਰੀ ਕੀਤੇ ਆ, ਪਰ ਮੈਂ ਇਸ ਕਰਕੇ ਕਰਨ ਲੱਗਾ ਵੀ ਇਹ ਜ਼ਿਆਦਾਤਰ ਅਸੀਂ ਦੇਖਦੇ ਹਾਂ ਗੁਰਦੁਆਰਿਆਂ 'ਚ, ਸਟਿੱਕਰਾਂ 'ਚ, ਕਾਰਾਂ 'ਚ। ਉਂਝ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਭਾਵੇਂ ਸਟਿੱਕਰ ਨਾਲ ਆਪਣਾ ਲੱਗਾ ਹੋਵੇ, ਭਾਵੇਂ ਫੁੱਲਾਂ ਦਾ ਇੱਕ ਓੰਕਾਰ ਬਣਾਓ, ਭਾਵੇਂ ਸ਼ਾਹੀ ਦਾ ਬਣਾਓ, ਭਾਵੇਂ ਕਾਗਜ਼ ਦਾ ਬਣਾਓ, ਭਾਵੇਂ ਮੈਟਲ ਦਾ ਬਣਾਓ, ਸ਼ਬਦ ਗੁਰੂ ਹੁੰਦਾ ਹੈ। ਉਸ ਥਾਂ ਤੇ ਨਾ ਲਾਓ ਜਿੱਥੇ ਉਸ ਸ਼ਬਦ ਦੀ ਬੇਅਦਬੀ ਹੁੰਦੀ ਦਿਸੇ। ਬਾਹਰ ਲਿਖਣ ਦੀ ਕੀ ਲੋੜ, ਅੰਦਰ ਹਿਰਦੇ ਹੀ ਲਿਖ ਲੈ, ਹਿਰਦੇ ਵਿੱਚ ਲਿਖ ਲਈਏ। ਪਰ ਉਹ ਸਾਡਾ ਸੁਭਾਅ ਬਣ ਚੁੱਕਾ ਹੈ ਨਾ। ਪਿਛਲੇ ਦਿਨ ਇੱਕ ਸਿੰਘ ਬਹਿਸਿਆ ਵੀ ਕਾਫੀ ਜੀ, ਆਪੋ ਉਹਦੀ ਭਾਵਨਾ ਸੀ ਅਗੇ ਤੁਸੀਂ ਅਨਾਉਂਸ ਕਰਾਓ ਵੀ ਅਖਬਾਰ ਵਿੱਚ ਬਾਣੀ ਨਹੀਂ ਆਉਣੀ ਚਾਹੀਦੀ। ਮੈਂ ਕਿਹਾ ਮੇਰੇ ਇਕੱਲੇ ਦਾ ਵਸ ਨਹੀਂ, ਪਰ ਇਹ ਕਹਿ ਸਕਣਾ ਕਿ ਜਿਸ ਅਖਬਾਰ ਵਿੱਚ ਸ਼ਬਦ ਲਿਖਿਆ ਹੋਵੇ ਉਹਨੂੰ ਸਾਂਭ ਕੇ ਰੱਖ ਲਓ ਤੇ ਉਹਦਾ ਭਾਵੇਂ ਸੰਸਕਾਰ ਕਰ ਦਿਓ ਬਾਅਦ ਵਿੱਚ। ਇਹ ਤਰੀਕਾ ਹੈ। ਨਹੀਂ ਤੇ ਸਾਰੀਆਂ ਸੰਪਰਦਾਵਾਂ ਜਿਹੜੀਆਂ ਨੇ ਉਹ ਮੈਗਜ਼ੀਨ ਛਾਪਦੀਆਂ ਨੇ, ਸਾਰੀ ਬਾਣੀ ਲਿਖਦੇ। ਪਰ ਮੈਂ ਫਿਰ ਵੀ ਬੇਨਤੀ ਕਰਾਂਗਾ, ਇੱਕ ਓੰਕਾਰ, ਇੱਕ ਤਾਂ ਇਸ ਦਾ ਉਚਾਰਨ ਜੋ ਸਾਨੂੰ ਕਰਾਇਆ ਗਿਆ ਉਹ ਇੱਕ ਓੰਕਾਰ ਹੈ। ਬਾਣੀ 'ਚ ਜ਼ਿਆਦਾਤਰ ਏਕਾ ਤੇ ਏਕੰਕਾਰ ਆਇਆ ਹੈ, ਏਕ ਓੰਕਾਰ ਵੀ ਆਇਆ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸ਼ਬਦ ਵਰਤਿਆ, ਪ੍ਰਣਵੋ ਆਦ ਏਕੰਕਾਰਾ, ਏਕੰਕਾਰਾ ਵਰਤਿਆ। ਧੰਨ ਗੁਰੂ ਅਰਜਨ ਸਾਹਿਬ ਜੀ ਨੇ ਸ਼ਬਦ ਵਰਤਿਆ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਸਤਿਗੁਰਾਂ ਦਾ ਇੱਕ ਹੋਰ ਬਚਨ ਹੈ, ਬਾਜ਼ੀਗਰ ਜੈਸੇ ਬਾਜ਼ੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਾਂਭ ਉਤਾਰ ਥਮਿਓ ਪਸਾਰਾ, ਤਬ ਏਕੋ ਏਕੰਕਾਰਾ। ਥੋੜੇ ਜਿਹੇ ਸਿਰਫ ਇਹਦੇ ਅਰਥ ਕਿ ਇੱਕ ਜਿਹੜਾ ਹੈ ਇੱਥੇ ਮੈਂ ਕੀਤੇ ਵੀ ਨੇ, ਇਹਦੇ ਲਈ ਇੱਕ ਨਵਾਂ ਸ਼ਬਦ ਦਿੱਤਾ ਸਾਡੇ ਇੱਕ ਵਿਦਵਾਨ ਬੜੀ ਭਾਵਨਾ ਵਾਲੇ ਨੇਕੀ ਸਾਹਿਬ, ਉਹਨਾਂ ਨੇ ਕਿਹਾ ਜੇ ਸ਼ਬਦ ਬ੍ਰਹਮ ਹੈ ਤੇ ਗੁਰੂ ਨਾਨਕ ਨੇ ਅੰਕ ਬ੍ਰਹਮ ਬਣਾ ਦਿੱਤਾ ਹੈ। ਅੰਕ ਬ੍ਰਹਮ ਕਿਵੇਂ? ਹੁਣ ਇੱਥੇ ਸਤਿਗੁਰਾਂ ਨੇ ਈੜੀ ਨੂੰ ਸਿਹਾਰੀ ਕੱਕਾ ਨਹੀਂ ਪਾਇਆ ਇੱਕ, ਹਾਲਾਂ ਬਾਣੀ 'ਚ ਸਵਰੂਪ ਆਉਂਦੇ ਨੇ, ਈੜੀ ਨੂੰ ਸਿਹਾਰੀ ਕੱਕੇ ਨੂੰ ਔਂਕੜ, ਈੜੀ ਨੂੰ ਸਿਹਾਰੀ ਕੱਕੇ ਨੂੰ ਸਿਹਾਰੀ, ਇਸ ਤਰ੍ਹਾਂ ਪੜ੍ਹਦੇ ਆ, ਈੜੀ ਨੂੰ ਸਿਹਾਰੀ ਕੱਕੇ ਨੂੰ ਹੋੜਾ, ਇਸ ਤਰ੍ਹਾਂ ਪੜਾਂਗੇ। ਪਰ ਇੱਥੇ ਸਤਿਗੁਰਾਂ ਨੇ ਅੰਕ ਵਿੱਚ ਗਿਣਤੀ ਵਾਲਾ, ਹਿੰਦਸੇ ਵਾਲਾ ਇੱਕ ਲਿਖਿਆ ਹੈ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਸੈਂਕੜੇ ਵਾਰੀ ਇਹਦੀ ਵਰਤੋਂ ਕੀਤੀ ਹੈ। ਓਮ ਸ਼ਬਦ ਉਪਨਿਸ਼ਦ ਵੇਦ ਤੋਂ ਸ਼ੁਰੂ ਹੁੰਦਾ ਹੈ। ਤੇ ਇੱਕ ਹੋਰ ਮੈਂ ਆਪ ਨੂੰ ਅਰਜ਼ ਕਰਦਾ ਜਾਵਾਂ, ਕਦੀ ਵੀ ਬੰਦੇ ਦੀ ਪੈਦਾ ਕੀਤੀ ਹੋਈ ਦਵੈਸ਼ ਵਿੱਚੋਂ ਧਰਮ ਦੇ ਸ਼ਬਦਾਂ ਨਾਲ ਦਵੈਸ਼ ਨਹੀਂ ਕਰੀਦੀ ਹੁੰਦੀ। ਫਿਰ ਰਿਪੀਟ ਕਰਾਂਗਾ, ਮੰਨ ਲਓ ਕਿਸੇ ਕਿਸੇ ਕਮਿਊਨਿਟੀ ਨੇ ਸਾਡੇ ਤੇ ਜ਼ੁਲਮ ਕੀਤਾ, ਧੱਕਾ ਕੀਤਾ, ਕੋਈ ਵੀ ਇੱਥੇ ਵੀ, ਪਰ ਜੇ ਉਹਨੂੰ ਸਾਨੂੰ ਨੁਕਸਾਨ ਪਹੁੰਚਾ ਰਿਹਾ ਹੈ, ਪਰ ਉਹਦੇ ਪਰਮਾਰਥ ਲਈ, ਉਹਦੇ ਅਧਿਆਤਮਿਕ ਲਈ, ਉਹਦੇ ਪੈਗੰਬਰ ਲਈ ਮੰਦੀ ਸ਼ਬਦਾਵਲੀ ਵਰਤਣੀ ਸਿੱਖ ਦਾ ਕਰਮ ਨਹੀਂ ਹੁੰਦਾ। ਫਿਰ ਬੇਨਤੀ ਹੈ, ਹੁਣ ਮੈਂ ਸ਼ਬਦ ਵਰਤਾਂਗਾ ਓਮ। ਇੱਥੇ ਵੀ ਇੱਕ ਓੰਕਾਰ, ਤਿੰਨ ਹਿੱਸਿਆਂ 'ਚ ਅਸੀਂ ਪੜ੍ਹਦੇ ਹਾਂ ਇਕੱਠੇ ਹੀ। ਇੱਕ ਓੰਕਾਰ, ਕਾਰ ਜਿਹੜੀ ਉੱਪਰ ਵਾਲੀ ਜਿਹੜੀ ਲਕੀਰ ਹੈ, ਇਸ ਤਰ੍ਹਾਂ ਹੋ ਗਿਆ ਜੀ ਇੱਕ ਓੰਕਾਰ। ਸਿੱਧਾ ਅਰਥ ਕਰਨੇ ਆ ਬ੍ਰਹਮ ਅਦੁੱਤੀ ਪਰਮਾਤਮਾ, ਜਿਸ ਵਰਗਾ ਹੋਰ ਕੋਈ ਨਹੀਂ। ਪਰ ਇਹ ਜਿਹੜਾ ਓਮ ਸ਼ਬਦ ਹੈ, ਇਸ ਦੇ ਸੰਬੰਧ ਵਿੱਚ ਸਨਾਤਨ ਮਤ 'ਚ ਅਰਥ ਬਹੁਤ ਕੀਤੇ ਗਏ। ਮੈਂ ਵਿਵੇਕਾਨੰਦ ਨੂੰ ਓਮ ਦੇ ਸੰਬੰਧ 'ਚ ਪੜ੍ਹਿਆ, ਇਸ ਕਰਕੇ ਨਹੀਂ ਕਿ ਮੈਂ ਪੜ੍ਹਿਆ ਤਾਂ ਮੈਂ ਕਿ ਕੱਲ ਨੂੰ ਕੋਈ ਪੁੱਛ ਸਕਦਾ ਕਿੱਥੋਂ। ਉਹ ਕਹਿੰਦਾ ਜਦੋਂ ਸਾਡੇ ਗਲੇ 'ਚੋਂ ਧੁਨੀ ਪੈਦਾ ਹੁੰਦੀ ਹੈ ਤੇ ਊੜੇ ਤੋਂ ਲੈ ਕੇ ਮੰਮੇ ਤੱਕ ਪੂਰੇ ਦੇ ਪੂਰੇ ਮੂੰਹ ਦੀ ਧੁਨੀ ਇਹਦੇ ਵਿੱਚ ਸਮਾ ਜਾਂਦੀ ਹੈ, ਕਿਉਂਕਿ ਜਿਹੜੇ ਗ੍ਰਾਮਰ ਜਾਣਦੇ ਆ, ਸ਼ੁਰੂ ਹੁੰਦੀ ਹੈ ਗਲੇ ਤੋਂ ਤੇ ਧੁਨੀ ਦੀ ਸਮਾਪਤੀ ਹੁੰਦੀ ਹੈ ਬੁੱਲਾਂ ਤੋਂ। ਇਸ ਤਰ੍ਹਾਂ ਹੀ ਹੈ ਨਾ ਜੀ। ਅਸੀਂ ਦੇਖਦੇ ਹਾਂ ਉਹ ਜਦੋਂ ਬੋਲਿਆ ਜਾਂਦਾ ਓਮ, ਮੰਮਾ ਕਹਿੰਦੇ ਆ ਬੁੱਲ ਮਿਟ ਜਾਂਦੇ ਆ। ਤੇ ਮੇਰੇ ਮਨ ਚ ਆਇਆ ਸਤਿਗੁਰਾਂ ਨੇ ਗੁਰਮੁਖੀ ਵਿੱਚ ਵੀ ਪਹਿਲਾ ਜਿਹੜਾ ਅੱਖਰ ਹੈ ਊੜਾ ਰੱਖਿਆ, ਤੇ ਜਦੋਂ ਕਵਰਗ ਖਤਮ ਹੁੰਦੇ ਆ ਨਾ, ਪੱਪੇ ਵਾਲਾ ਵਰਗ ਖਤਮ ਹੁੰਦਾ, ਉੱਥੇ ਅਖੀਰ ਤੇ ਮੰਮਾ ਰੱਖਿਆ। ਯਈਆ ਰਾਰਾ ਲੱਲਾ ਵਾਵਾ ਵੱਖਰਾ ਹੁੰਦਾ, ਪਰ ਵਰਗ ਤਾਂ ਪੰਜ ਨੇ ਨਾ, ਕਵਰਗ, ਚਵਰਗ, ਟਵਰਗ, ਤਵਰਗ ਤੇ ਪਵਰਗ, ਇਹ ਪੰਜ ਵਰਗ ਨੇ। ਉਹਨੇ ਜਦੋਂ ਲਿਖਿਆ ਜੀ ਇਹਦੇ ਵਿੱਚ ਪੂਰੀ ਧੁਨੀ ਸਮਾ ਜਾਂਦੀ ਏ, ਓਮ ਕਿਆ ਗਲੇ ਤੋਂ ਸ਼ੁਰੂ ਕਰਕੇ ਬੁੱਲਾਂ ਤੇ ਮੁੱਕਦੀ ਆਵਾਜ਼, ਸਿੱਧੀ ਗੱਲ। ਮੈਂ ਕਿਹਾ ਮੇਰੇ ਬਾਬੇ ਨੇ ਤਾਂ ਗੁਰਮੁਖੀ ਇਹ ਦਿੱਤੀ, ਊੜੇ ਤੋਂ ਸ਼ੁਰੂ ਕੀਤਾ ਓ, ਤੇ ਅਖੀਰ ਵਾਲਾ ਪੰਜਵਾਂ ਵਰਗ ਸਮਾਪਤ ਹੁੰਦਾ ਮੰਮੇ ਤੇ ਮਾਂ। ਉਹਨਾਂ ਕਿਹਾ ਜੀ ਇਹਦੇ ਵਿੱਚ ਸਾਰੀਆਂ ਧੁਨੀਆਂ ਸਮਾਈਆਂ। ਕਈਆਂ ਨੇ ਇਹਨੂੰ ਤਿੰਨ ਲੋਕਾਂ ਨਾਲ ਇਹਦੇ ਅਰਥ ਕਰ ਦਿੱਤੇ, ਕਈਆਂ ਨੇ ਤਿੰਨ ਗੁਣਾਂ ਨਾਲ ਅਰਥ ਕਰ ਦਿੱਤੇ, ਕਈਆਂ ਨੇ ਤਿੰਨ ਦੇਵਤਿਆਂ 'ਚ ਅਰਥ ਕੀਤੇ ਵੀ ਜਿਹੜਾ ਓਮ ਹੈ ਊੜਾ ਖੁੱਲਾ, ਇਹ ਓਮ ਜਦੋਂ ਲਿਖਾਂਗੇ ਤਿੰਨ ਅੱਖਰ ਨੇ, ਇਹ ਬ੍ਰਹਮਾ ਵਿਸ਼ਨ ਔਰ ਮਹੇਸ਼ ਹੈ।
ਮੇਰੇ ਸਤਿਗੁਰਾਂ ਨੇ ਕਿਰਪਾ ਕੀਤੀ। ਓੰਕਾਰ ਸ਼ਬਦ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਵੀ ਵਰਤਿਆ ਜਾਂਦਾ। ਮੈਂ ਕਿਹਾ ਉਪਨਿਸ਼ਦ ਵਰਤਦਾ ਹੈ, ਜੈਨੀ ਵਰਤਦੇ ਆ, ਕਬੀਰ ਸਾਹਿਬ ਨੇ ਵਰਤਿਆ ਇਹ ਸ਼ਬਦ, ਓੰਕਾਰ ਆਦਿ ਮੈਂ ਜਾਣਾ, ਉਹਨਾਂ ਨੇ ਸ਼ਬਦ ਵਰਤਿਆ। ਪਰ ਸਮੱਸਿਆ ਇਹ ਸੀ ਕਿ ਜਿਹੜਾ ਸ਼ਬਦ ਹੈ ਹੀ ਬ੍ਰਹਮ, ਉਹਨੂੰ ਕਿਉਂ ਆਪਣੇ ਤੁਸੀਂ ਫਾਇਦੇ ਲਈ ਉਹਦੇ ਟੁਕੜੇ ਕਰਕੇ ਗਲਤ ਅਰਥ ਕਰ ਰਹੇ ਹੋ? ਇਹ ਤਿੰਨ ਦੇਵਤੇ ਨੇ, ਇਹ ਤਿੰਨ ਲੋਕ ਨੇ, ਇਹ ਤਿੰਨ ਗੁਣ ਨੇ। ਗੁਰੂ ਜੀ ਨੇ ਅੱਖਰ ਲਿਖਣ ਤੋਂ ਪਹਿਲਾਂ ਇੱਕ ਅੰਕ ਲਿਖ ਕੇ ਗੱਲ ਹੀ ਮੁਕਾ ਦਿੱਤੀ, ਕਿਉਂਕਿ ਮੈਥ ਵਿੱਚ ਅੰਕ ਕਦੀ ਅਰਥ ਨਹੀਂ ਚੇਂਜ ਕਰਦਾ ਹੁੰਦਾ, ਸ਼ਬਦ ਅਰਥ ਚੇਂਜ ਕਰ ਜਾਂਦਾ ਹੁੰਦਾ ਹੈ। ਮੈਂ ਫਿਰ ਇਸ ਨੂੰ ਬੇਨਤੀ ਕਰਾਂਗਾ ਜੀ, ਸ਼ਬਦ ਅਰਥ ਕਿਵੇਂ ਚੇਂਜ ਕਰਦਾ, ਇੱਕ ਵਾਰੀ ਕਿਹਾ ਸੀ ਜੀ, ਤੇ ਸਿੱਧੀ ਜੀ ਉਦਾਹਰਨ ਲਾਂਗਾ, ਕਈ ਵਾਰੀ ਲਈਏ। ਸ਼ਬਦ ਹੈ ਘਰ, ਸ਼ਬਦ ਹੈ ਨਾ ਜੀ, ਅੱਖਰਾਂ ਦਾ ਜੋੜ ਹੋ ਗਿਆ ਸ਼ਬਦ। ਇੱਕ ਗ੍ਰਾਮਰ ਦਾ ਸ਼ਬਦ ਹੈ, ਇੱਕ ਰੂਹਾਨੀਅਤ ਦਾ ਸ਼ਬਦ ਹੈ। ਅਜੇ ਗ੍ਰਾਮਰ ਦੇ ਸ਼ਬਦ ਬਣੇ ਵੀ ਨਹੀਂ ਸਨ, ਵਿਆਕਰਨ ਦੇ, ਜਦੋਂ ਰੂਹਾਨੀਅਤ ਦਾ ਸ਼ਬਦ ਪਹਿਲਾਂ ਵੀ ਕਾਇਮ ਸੀ। ਉਦੋਂ ਕਿਹੜੇ ਕਿਹੜੇ ਅੱਖਰ ਬਣੇ ਸਨ ਜੀ? ਹੁਣ ਆਪ ਜੀ ਦੇਖੋ ਕਿ ਜਦੋਂ ਅਸੀਂ ਇਹ ਅੱਖਰਾਂ ਸ਼ਬਦ ਮੈਂ ਵਰਤਿਆ ਘਰ, ਉਚਾਰਨ ਇੱਕੋ ਹੀ ਹੈ ਨਾ, ਪਰ ਇਹ ਸ਼ਬਦ ਥਾਂ ਥਾਂ ਤੇ ਅਰਥ ਬਦਲੀ ਜਾਏਗਾ। ਜਦੋਂ ਅਸੀਂ ਪਾਠ ਕਰਨੇ ਸੋਰਠ ਮਹੱਲਾ ਪੰਜਵਾਂ ਘਰ ਛੇਵਾਂ, ਇਹ 17 ਦਾ ਘਰ ਘਰ ਹੁੰਦਾ ਸ਼ਬਦ, ਇਹ ਗਾਇਕੀ ਨਾਲ ਸੰਬੰਧਿਤ ਹੈ। ਜਦੋਂ ਅਸੀਂ ਪਾਠ ਕਰਨੇ ਆ ਬਾਬਾ ਜੈ ਘਰ ਕਰਤੇ ਕੀਰਤ ਹੋਏ, ਇਸ ਘਰ ਦਾ ਅਰਥ ਗ੍ਰੰਥ ਹੈ, 6 ਘਰ 6 ਗੁਰ 6 ਉਪਦੇਸ਼। ਜਦੋਂ ਪਾਠ ਕਰਨੇ ਆ ਘਰ ਕਾ ਮਾਸ ਚੰਗੇਰਾ, ਇਹਦਾ ਅਰਥ ਹੈ ਘਰ ਵਾਲੀ ਦਾ ਮਾਸ। ਜਦੋਂ ਅਸੀਂ ਪਾਠ ਕਰਨੇ ਆ ਹਰ ਕੀ ਬਾਬਾ ਜੀ ਦੀ ਬਾਣੀ ਚ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਅਰਥ ਚੇਂਜ ਹੋ ਗਿਆ, ਘਰ ਦਾ ਅਰਥ ਹਿਰਦਾ ਹੋ ਗਿਆ। ਜਦੋਂ ਅਸੀਂ ਪਾਠ ਕਰਨੇ ਆ ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ, ਅਰਥ ਤਬਦੀਲ ਹੋ ਗਿਆ, ਘਰ ਦਾ ਅਰਥ ਉਹ ਅਵਸਥਾ ਜਿੱਥੇ ਮੌਤ, ਬੁਢੇਪਾ, ਜਨਮ ਕੁਝ ਨਹੀਂ। ਮੇਰੇ ਕਹਿਣ ਤੋਂ ਮੁਰਾਦ ਸ਼ਬਦ ਅਰਥ ਚੇਂਜ ਕਰ ਰਿਹਾ ਨਾ, ਉਚਾਰਨ ਚ ਸਿਰਫ ਘਰ ਹੈ, ਅਰਥ ਚੇਂਜ ਕਰਦਾ ਪਿਆ। ਸਾਧ ਸੰਗਤ ਜੀ, ਇੱਕ ਆਇਆ ਅੰਕਾਂ ਦਾ, ਗੁਰੂ ਨੇ ਕਿਹਾ ਨਾ ਇਹ 2 ਹੈ, ਨਾ ਇਹ 3 ਹੈ, ਨਾ ਇਹਦੇ 4, ਨਾ 5, ਇੱਕ ਦਾ ਅਰਥ ਕੇਵਲ ਇੱਕ, ਉਹ ਅਦੁੱਤੀ ਇੱਕ ਜਿਸ ਇੱਕ ਵਰਗਾ ਹੋਰ ਕੋਈ ਨਹੀਂ। ਫਿਰ ਬੇਨਤੀ ਇਸੇ ਕਰਕੇ ਗੁਰੂ ਵਾਰ-ਵਾਰ ਕਹਿੰਦੇ ਆ, ਸਾਹਿਬ ਮੇਰਾ ਏਕੋ ਹੈ, ਭਾਈ ਏਕੋ ਹੈ, ਏਕੋ ਜਪ ਏਕੋ ਸਾਲਾਹ। 19ਵੀਂ ਅਸ਼ਟਪਦੀ ਮਹਾਰਾਜ ਕਹਿੰਦੇ ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਮੈਂ ਸਿਰਫ ਬੇਨਤੀ ਕਰ ਰਿਹਾ, ਅੰਕ ਵਿੱਚ ਜਿੰਨੀ ਕੁ ਸਾਨੂੰ ਸੋਝੀ ਪਈ ਇੱਕ, ਇਹ ਤਾਂ ਲਿਖਿਆ ਭਾਈ ਇਹ ਸਿਰਫ ਇੱਕ ਹੈ, ਪਰ ਇਹ ਇੱਕ ਇਸ ਧਰਤੀ ਦਾ ਇੱਕ ਨਹੀਂ ਕੇਵਲ।
ਇਹ ਵੀ ਹੈ ਨਾ ਕਿ ਇਸ ਧਰਤੀ ਦਾ ਭਗਵਾਨ ਥੋੜਾ। ਅਸੀਂ ਬੰਦਿਆਂ ਨੇ ਜਦੋਂ ਰੱਬ ਦੀ ਗੱਲ ਕੀਤੀ, ਉਸ ਨੂੰ ਮੇਲ ਵਿੱਚ, ਫੀਮੇਲ 'ਚ ਨਹੀਂ, ਜ਼ਿਆਦਾ ਅਸੀਂ ਉਹਨੂੰ ਮਰਦ ਦੇ ਰੂਪ ਵਿੱਚ ਸੰਬੋਧਨ ਕੀਤਾ। ਪਰ ਜਦੋਂ ਨਿਰਗੁਣ ਦੀ ਗੱਲ ਕਰੋਗੇ, ਨਾ ਉਹ ਮਰਦ ਦਾ ਰੂਪ ਹੈ, ਨਾ ਇਸਤਰੀ ਦਾ ਰੂਪ ਹੈ। ਉਸ ਦਾ ਤੇ ਕੋਈ ਚੱਕਰ ਚਿੰਨ੍ਹ ਨਹੀਂ ਕੋਈ, ਜਿਹਨੂੰ ਆਪ ਜਾਪ ਸਾਹਿਬ ਚ ਪੜ੍ਹਦੇ ਹੋ, ਚੱਕਰ ਚਿੰਨ੍ਹ ਅਰ ਵਰਨ ਜ਼ਾਤ ਅਰ ਪਾਤ ਨੈਣ ਜੀ। ਉਕਤਾਇਓ ਨਾ, ਮੈਂ ਗੱਲ ਉਹੀ ਕਰ ਰਿਹਾ ਜੋ ਮੰਗਲ ਆਇਆ ਅੱਜ ਪਹਿਲਾਂ, ਤੇ ਇਸ ਕਰਕੇ ਬੇਨਤੀ ਕਰ ਰਿਹਾ ਵੀ ਇੱਕ ਓੰਕਾਰ ਅਦੁੱਤੀ, ਇਹ ਦਾਤੇ ਦੀ ਦੇਣ ਹੈ ਗੁਰੂ ਨਾਨਕ ਸਾਹਿਬ ਦੀ। ਓੰਕਾਰ ਤੋਂ ਪਹਿਲਾਂ ਇੱਕ ਹਿੰਦਸੇ ਚ ਲਿਖਣਾ, ਅੰਕ ਵਿੱਚ ਲਿਖਣਾ, ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਮਿਹਰ ਕੀਤੀ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ, ਹੁਣ ਆਹ ਧਰਤੀ ਹੈ, ਉਸ ਜਦੋਂ ਬਾਣੀ ਪੜ੍ਹਦੇ ਆ, ਜ਼ਿਆਦਾਤਰ ਵਾਹਿਗੁਰੂ ਜੀ ਨੂੰ ਪਿਤਾ ਜੀ ਕਹਿ ਕੇ, ਸੱਜਣ ਕਹਿ ਕੇ, ਪਤੀ ਕਹਿ ਕੇ, ਮਾਲਕ ਕਹਿ ਕੇ, ਹੈ ਤਾਂ ਮੇਲ ਰੂਪ, ਮਰਦ ਰੂਪ ਹੀ ਨਾ, ਕਿਤੇ ਕਿਤੇ ਝਲਕ ਮਿਲਦੀ ਹੈ ਮਾਂ ਤੋਂ, ਪਰ ਜ਼ਿਆਦਾਤਰ ਅਸੀਂ ਇਸ ਤਰੀਕੇ ਕਹਿੰਦੇ ਆ। ਪਰ ਰੱਬ ਕੱਲਾ ਬੰਦਿਆਂ ਦਾ ਥੋੜਾ ਹੈ, ਇੱਕ ਪਸ਼ੂ ਵੀ ਤਾਂ ਰੱਬ ਦਾ ਹੈ ਨਾ, ਸਾਰਾ ਮੁਲਕ ਤਾਂ ਉਹਦਾ ਬਣਾਇਆ ਹੈ ਨਾ। ਇਹ ਸਾਨੂੰ ਸਮਝ ਪਈ, ਅਸੀਂ ਉਸ ਢੰਗ ਨਾਲ ਪੁਕਾਰਿਆ। ਪਰ ਯਾਦ ਰੱਖੋ, ਜਿਹੋ ਜਿਹਾ ਸਾਡਾ ਰੂਪ ਸੀ, ਅਸੀਂ ਉਹੋ ਜਿਹਾ ਕਿਹਾ। ਕੱਲ ਵੀ ਮੈਂ ਕਿਹਾ, ਸਤਿਗੁਰਾਂ ਨੇ ਕਿਹਾ, ਤੇਰੇ ਬੰਕੇ ਲੋਇਣ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ। ਪਰ ਇੱਕ ਮੱਝ ਥੋੜਾ ਕਹੇਗੀ ਰੱਬ ਇਹੋ ਜਿਹਾ ਹੈ। ਡੂੰਘੀ ਗੱਲ ਹੈ। ਕਿਤੇ ਸਿੰਘਾਂ ਦਾ ਰੱਬ ਦਾ ਜ਼ਿਕਰ ਨਹੀਂ ਕੀਤਾ, ਉਹ ਸ਼ਬਦਾਵਲੀ ਵਰਤੀ ਜਿਹੜੀ ਬੰਦਾ ਵਰਤਦੇ, ਪਰ ਜੁੜ ਜਾਏ ਪਰਮ ਸੱਚ ਨਾਲ। ਪਰ ਪਿਆਰਿਓ, ਉਹ ਨਾ ਮਰਦ ਹੈ ਨਾ ਇਸਤਰੀ। ਉਹਦੀ ਇਹ ਸਿਫਤ ਪੜ੍ਹਨੀ ਹੋਵੇ ਤੇ ਗੁਰੂ ਗੋਬਿੰਦ ਸਿੰਘ ਦੀ ਅਕਾਲ ਉਸਤਤ ਨਿਤਨੇਮ ਵਿੱਚ ਪੜ੍ਹੋ, ਫਿਰ ਸਮਝ ਲੱਗੇਗੀ ਨਾ ਉਹ ਕੌਣ ਹੈ ਜਿਹਨੂੰ ਸਤਿਗੁਰੂ ਨੇ ਕਿਹਾ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਉ ਗੁਣ ਤੇ ਪ੍ਰਭ ਭਿੰਨ। ਪਰ ਬੰਦਾ ਕਹਿੰਦਾ ਅਸੀਂ ਤੇ ਮੰਨਦੇ ਕੋਈ ਨਹੀਂ, ਜਿਵੇਂ ਆਂਹਦੇ ਨਾ ਰੱਬ ਕਿੱਥੇ ਜੀ, ਸਾਨੂੰ ਦਿਸਦਾ ਕੋਈ ਨਹੀਂ। ਹੁਣ ਸਾਡੇ ਸਾਰੇ ਜਿੰਨੇ ਲੋਕ ਆ, ਉਹ ਕਹਿੰਦੇ ਉਹ ਬਚਿਓ ਬਚਿਓ, ਇਹ ਦਿਸਦੀ ਕੋਈ ਨਹੀਂ ਜੇ ਬਿਮਾਰੀ, ਪਰ ਦਿਸਦੇ ਹੋਏ ਨੂੰ ਖਾ ਚੱਲੀ ਜੇ। ਇੱਕ ਨਿੱਕਾ ਜਿਹਾ ਕੀੜਾ ਹੈ, ਇਹਨੂੰ ਬਾਬਾ ਜੀ ਵੈਸੇ ਬਾਣੀ ਚ ਕਹਿ ਗਏ, ਕਹਿੰਦੇ ਜਿੰਨੀ ਮਰਜ਼ੀ ਤਾਕਤ ਪੈਦਾ ਕਰ ਲੈ, ਤੇਰੇ ਕੋਲ ਟੈਂਕ ਹੋਣ, ਅੱਜ ਦੀ ਸ਼ਬਦਾਵਲੀ ਵਰਤਾਂ, ਤੇਰੇ ਕੋਲ ਰਥ ਹੋਣ, ਘੋੜੇ ਹੋਣ, ਟੈਂਕ ਹੋਣ, ਹਵਾਈ ਜਹਾਜ਼ ਹੋਣ, ਜਿੰਨੇ ਮਰਜ਼ੀ ਬੰਬ ਬਣਾ ਲੈ, ਜਿੱਦਣ ਰੱਬ ਤੇਰੀ ਜਿੰਦ ਕੱਢਣ ਤੇ ਆਇਆ ਨਾ, ਉਹਨੇ ਤੈਨੂੰ ਇੱਕ ਕੀੜੇ ਨਾਲ ਹੀ ਸੁਆ ਕੇ ਰੱਖ ਦੇਣਾ।